ਲਾਈਵ ਚੱਲੀ ਜਾਂਦਾ ਹੈ ਭਾਈ।
ਠੀਕ ਹੈ ਬਾਈ, ਬੰਦਾ ਤਕੜਾ ਸੇਵਾ ਹੈਗਾ, ਆਪਣਾ ਗਰੁੱਪ ਚੱਲਦਾ ਬਾਈ ਦਾ।
ਸਗੋਂ ਉੱਧਰਲੇ ਪਾਸੋਂ ਸਹੀ ਸੀ।
ਕੀ ਹਾਲ ਹੈ ਜੀ? ਬਹੁਤ ਵਧੀਆ, ਹੋਰ ਠੀਕ ਹੈ।
ਕਿਸੇ ਨੇ ਵੀ ਬਰਤਨ ਇੱਧਰ ਉੱਧਰ ਜੂਠੇ ਨਹੀਂ ਸੁੱਟਣੇ, ਜੋ ਆਪਣੇ ਟੱਬ ਲੱਗੇ ਹੋਏ ਆ, ਟੋਕਰੇ ਲੱਗੇ ਹੋਏ ਆ, ਸਾਰਿਆਂ ਨੇ।
ਇਸ ਵਿਸਾਖੀ ਦੇ ਸ਼ੁਭ ਅਵਸਰ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਬਾਈ ਜੀ, ਸਾਰਿਆਂ ਨੇ ਲੰਗਰ ਛਕ ਕੇ ਜਾਣਾ, ਕਿਸੇ ਨੇ ਵੀ ਰਸਤੇ ਦੇ ਵਿੱਚ ਨਹੀਂ ਰੁਕਣਾ। ਧੰਨ ਧੰਨ ਬਾਬਾ ਰਾਮ ਸਿੰਘ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਜੀ ਆਇਆਂ। ਬਾਬਾ ਰਾਮ ਸਿੰਘ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਿਰਫ ਲੰਗਰ ਲੈਣ ਵਾਸਤੇ ਖੜੋ ਬਾਈ ਜੀ।
ਹਾਂਜੀ, ਹਾਂਜੀ। ਨਹੀਂ, ਉੱਥੇ ਹੀ ਆ ਜੀ।
ਹੁਣ ਧੋਣ ਨਾ ਲਿਆਵਾਂ।
ਪੱਕੇ।
ਠੀਕ ਹੈ। ਇੱਧਰ ਇਹਦਾ ਕੱਢੋ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ ਤੇ ਜਿਹੜਾ ਅੱਜ ਇੱਥੇ ਪਿੰਡ ਪੱਕੀ ਵਿਸਾਖੀ ਮੌਕੇ ਮੇਲਾ ਲੱਗਦਾ, ਕੀ ਇਹਦੀ ਹੈਗੀ?
ਇਹ ਜੀ ਬਾਬਾ ਰਾਮ ਸਾਲੂ ਜੀ ਦਾ ਬੜਾ ਹੀ ਮਹਾਨ ਜਗ੍ਹਾ ਹੈ, ਧੰਨ ਧੰਨ ਬਾਬਾ ਰਾਮ ਸਾਲੂ ਜੀ। ਇਹ ਇਹਨਾਂ ਦਾ ਮਤਲਬ 507ਵਾਂ ਸਾਲ ਅਸੀਂ ਮਨਾ ਕੇ ਪਿੱਛੇ ਹਟੇ ਹਾਂ। ਐਤਕੀ ਅਸੀਂ ਸਤੰਬਰ 'ਚ 508ਵਾਂ ਸਾਲ ਮਨਾਵਾਂਗੇ। ਤੇ ਇਹ ਵਿਸਾਖੀ ਦਾ ਮੇਲਾ ਵੀ ਬੜੀ ਧੂਮਧਾਮ ਨਾਲ ਲੱਗਦਾ, ਪਹਿਲੀ ਵਿਸਾਖ 13 ਅਪ੍ਰੈਲ ਨੂੰ। ਤੇ ਆਪਣਾ ਨਾਂ ਹੈਗਾ ਜਸਵਿੰਦਰ ਦਾਸ, ਮੁੱਖ ਪ੍ਰਬੰਧਕ। ਅਸੀਂ ਜੀ ਬੜੀ ਮਤਲਬ ਸ਼ਰਧਾ ਦੇ ਨਾਲ ਇਹ ਮੇਲਾ ਮਨਾ ਰਹੇ ਹਾਂ ਤੇ ਬੜੀ ਪਬਲਿਕ ਦੀ ਸਾਨੂੰ ਸਾਰੇ ਨਗਰ ਦੀ, ਸਾਰੇ ਹੀ NRI ਵੀਰਾਂ ਦੀ, ਕਲੱਬਾਂ ਦੀ ਤੇ ਬੜਾ ਸਹਿਯੋਗ ਦਿੰਦੇ ਆ ਸਾਨੂੰ, ਬੜਾ ਉਹ ਨਾਲ ਸਹਿਯੋਗ ਦੇ ਕੇ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਸਾਡੇ ਨਾਲ ਮਿਲ ਕੇ ਕਰਦੇ ਆ। ਤੇ ਲੰਗਰ ਪਾਣੀ ਦਾ ਪ੍ਰਬੰਧ ਜੀ ਅੰਦਰ ਵੀ ਅਸੀਂ ਪੂਰਾ ਆਪਦਾ ਆਪਣੇ ਵੱਲੋਂ ਵੀ ਕਰਦੇ ਹਾਂ ਤੇ ਸੰਗਤ ਬਾਹਰੋਂ ਆ ਕੇ ਵੀ ਲੰਗਰ ਦਾ ਮਤਲਬ ਪ੍ਰਬੰਧ ਕਰਦੇ ਆ। ਸੰਗਤਾਂ ਨੂੰ ਕਿਸੇ ਚੀਜ਼ ਦੀ ਨਹੀਂ ਆ ਰਹੀ। ਪਾਣੀ ਦਾ ਪ੍ਰਬੰਧ ਆ ਜੀ, ਗਰਮੀ ਕਰਕੇ ਬੜਾ ਉਹਦਾ ਵੀ ਪ੍ਰਬੰਧ ਮਤਲਬ ਬਹੁਤ ਕਰਨਾ ਪੈਂਦਾ ਜੀ। ਤੇ ਬਾਕੀ ਆਪਣਾ ਸੰਗਤ ਵੱਲੋਂ ਵੀ ਬੜਾ ਸਹਿਯੋਗ ਹੈ ਸਾਨੂੰ। ਬਾਹਰੋਂ ਆਈ ਸੰਗਤ ਜਿਹੜੀ ਹੈ ਬੜੀ ਮਤਲਬ ਧੂਮ ਧਾਮ ਨਾਲ ਮੇਲਾ ਮਨਾ ਰਹੀ ਹੈ।
ਤੇ ਕੀ ਮਹੱਤਤਾ ਕੀ ਹੈ ਵਿਸਾਖੀ?
ਇਹ ਬਾਬਾ ਰਾਮ ਸਾਧੂ ਜੀ ਦੀ ਮਹੱਤਤਾ ਇਹ ਹੈ ਜੀ, ਬਾਬਾ ਰਾਮ ਸਾਧੂ ਜੀ ਇੱਕ ਬੜੇ ਤਪਸਵੀ ਹੋਏ ਆ ਜੀ। ਇਹਨਾਂ ਨੇ ਬੜੇ ਵੀ ਕਰਤੱਵ ਕੀਤੇ ਆ ਬਾਬਾ ਰਾਮ ਸਾਧੂ ਜੀ। ਇਹਨਾਂ ਨੇ ਜੀ ਇੱਕ ਸ਼ਾਹਜਹਾਨ ਇੱਥੋਂ ਆਪਣੇ ਸੀਗਾ ਧਰਮਪਾਲ, ਇੱਕ ਸੇਠ ਸੀਗਾ ਜੀ, ਉਹਨਾਂ ਦੇ ਬੱਚਾ ਨਹੀਂ ਹੁੰਦਾ ਸੀਗਾ। ਤੇ ਉਹ ਬਾਬਾ ਜੀ ਦੇ ਕੋਲੇ ਆਏ, ਪਰ ਉਹ ਮਤਲਬ ਕਹਿੰਦੇ ਵੀ ਬਾਬਾ ਜੀ, ਸਾਡੇ ਬੱਚਾ ਨਹੀਂ ਹੋ ਰਿਹਾ, ਔਲਾਦ ਨਹੀਂ ਹੋ ਰਹੀ। ਤੇ ਬਾਬਾ ਜੀ ਨੇ ਕਿਹਾ ਵੀ ਤੁਹਾਡੇ ਔਲਾਦ ਹੋ ਜਾਊਗੀ। ਤੇ ਉਹਨਾਂ ਦੇ ਬੱਚਾ ਹੋ ਗਿਆ ਜੀ। ਤੇ ਬਾਬਾ ਜੀ ਨੂੰ ਅਰਪਣ ਕਰਤਾ ਉਹਨਾਂ ਨੇ। ਉਹ ਕਹਿੰਦੇ ਵੀ ਬੱਚਾ ਤਾਂ ਨਹੀਂ, ਤੁਸੀਂ ਦੱਸੋ ਕਿ ਵੀ ਕੀ ਤੁਸੀਂ ਮਤਲਬ ਚਾਹੁੰਦੇ ਆ। ਉਹ ਕਹਿੰਦੇ ਵੀ ਤੁਸੀਂ ਇੱਥੇ ਪਾਣੀ ਦੀ ਕਿੱਲਤ ਆ, ਖੂਹ ਲਵਾ ਦਿਓ। ਉਹਨਾਂ ਨੇ ਜੀ ਉਹ ਪੱਕਾ ਖੂਹ ਲਵਾਤਾ। ਜਦੋਂ ਪੱਕਾ ਖੂਹ ਲੱਗ ਗਿਆ ਜੀ, ਉਸ ਤੋਂ ਪੱਕਾ ਨਾਂ ਪਿੰਡ ਪੱਕਾ ਵੱਜਿਆ। ਤੇ ਉਹ ਤੋਂ ਬਾਅਦ ਫਿਰ ਬਾਬਾ ਜੀ ਨੇ ਬੜੇ ਜੀ, ਇੱਕ ਮਾਤਾ ਬੈਠੀ ਹੈ ਜੀ, ਮੱਝ ਮਾਤਾ ਜੀ ਦੀ ਮਰ ਗਈ ਤੇ ਮਾਤਾ ਰੋਈ ਜਾਂਦੀ ਹੈ ਤੇ ਬਾਬਾ ਜੀ ਲੰਘੇ ਜਾਂਦੇ ਆ। ਤੇ ਬਾਬਾ ਜੀ ਕਹਿੰਦੇ ਵੀ ਮਾਤਾ, ਕੀ ਗੱਲ ਹੋ ਗਈ? ਤੇ ਉਹ ਕਹਿੰਦੇ ਵੀ ਤੈਨੂੰ ਨਹੀਂ ਦੀਂਹਦਾ, ਗਰਮੀ ਨੂੰ ਗੁੱਸੇ ਨਾਲ ਬੋਲੀ। ਉਹ ਕਹਿੰਦੇ ਵੀ ਦੱਸੋ ਕੀ ਗੱਲ ਆ? ਉਹ ਕਹਿੰਦੇ ਵੀ ਸਾਡੀ ਤਾਂ ਮੱਝ ਮਰ ਗਈ, ਸਾਡਾ ਤਾਂ ਰੁਜ਼ਗਾਰ ਹੀ ਖੜ੍ਹ ਗਿਆ। ਉਹ ਕਹਿੰਦੇ ਮਾਤਾ, ਕੋਈ ਗੱਲ ਨਹੀਂ, ਘਬਰਾ ਨਾ। ਉਹਨਾਂ ਨੇ ਕਿਹਾ ਜੀ ਤੁਸੀਂ ਗੜਵੀ 'ਚ ਪਾਣੀ ਜਲ ਲੈ ਕੇ ਆਓ। ਤੇ ਉਹਨਾਂ ਨੇ ਜਲ ਲਿਆ। ਤੇ ਇਹਨਾਂ ਨੂੰ ਬਾਬਾ ਜੀ ਨੂੰ ਜੀ ਸੂਰਜ ਦਾ ਵਰ ਸੀਗਾ, ਇਹਨਾਂ ਕੋਲ ਸੂਰਜ ਦਾ ਮਤਲਬ ਖੁੰਡੀ ਸੀ ਇਹਨਾਂ ਕੋਲ। ਤੇ ਉਹਦੇ ਨਾਲ ਮਤਲਬ ਇਹ ਕਰਤੱਵ ਆਪਣੇ ਕਰਦੇ ਸੀ, ਭਗਤੀ ਕੀਤੀ ਸੀ ਬਹੁਤ ਤਕੜੀ ਜੀ। ਉਹਨਾਂ ਨੇ ਜੀ ਮਤਲਬ ਜਲ ਦਾ ਛਿੱਟਾ ਦਿੱਤਾ ਤੇ ਮੱਝ ਸੁਰਜੀਤ ਹੋ ਗਈ ਤੇ ਮਾਤਾ ਬੜੀ ਖੁਸ਼ ਹੋਈ। ਤੇ ਇਹਨਾਂ ਨੇ ਜੀ ਇੱਥੋਂ ਲਾਹੌਰੋਂ ਫੌਜ ਜਾ ਰਹੀ ਸੀ ਲਾਹੌਰ ਨੂੰ ਆਪਣੇ ਰਾਜਸਥਾਨ ਦੇ ਵਿੱਚ ਜੀ। ਤੇ ਬਾਬਾ ਜੀ ਨੂੰ ਕਹਿੰਦੇ ਸਾਨੂੰ ਤੇਹ ਲੱਗੀ ਹੈ ਵੀ ਸਾਨੂੰ ਪਾਣੀ ਪਿਲਾਓ। ਤੇ ਬਾਬਾ ਜੀ ਕਹਿੰਦੇ ਵੀ ਉਹਨਾਂ ਨੇ ਕੁੱਜੀ 'ਚ ਪਾਣੀ ਪਾ ਕੇ ਜੀ ਤੇ ਉਹਨਾਂ ਦੇ ਦਿੱਤਾ, ਉੱਤੇ ਰੁਮਾਲ ਨਾਲ ਢੱਕਤੀ। ਤੇ ਬਾਬਾ ਜੀ ਕਹਿੰਦੇ ਵੀ ਰੁਮਾਲ ਨਹੀਂ ਲਾਹੁਣਾ ਉੱਤੋਂ, ਤੇ ਜਿੰਨੀ ਹਜ਼ਾਰਾਂ ਫੌਜ ਪਾਣੀ ਪੀ ਗਈ ਇੱਕ ਕੁੱਜੀ 'ਚੋਂ। ਤੇ ਬੜੇ ਵੀ ਮਤਲਬ ਬਹੁਤ ਹੀ ਤਪਸਵੀ ਸੀਗੇ ਮਹਾਂਪੁਰਸ਼ ਜੀ। ਇੱਕ ਇਹਨਾਂ ਨੇ ਜੀ, ਇਹਨਾਂ ਦੇ ਅੱਬਾ ਨੰਦ ਸੀਗੇ ਗੁਰੂ ਜਿਹੜੇ, ਉਹਨਾਂ ਨੇ ਕਿਹਾ ਵੀ ਤੁਸੀਂ ਜਾ ਕੇ ਨਾ ਅਣਸੂਈ ਗਾਂ ਦਾ ਦੁੱਧ ਲੈ ਕੇ ਆਓ। ਤੇ ਬਾਬਾ ਜੀ ਨੇ ਇਹ ਨਹੀਂ ਕਿਹਾ ਵੀ ਗਾਂ ਦਾ ਦੁੱਧ ਸਾਨੂੰ ਕਿੱਥੋਂ ਮਿਲੂਗਾ। ਬਾਬਾ ਜੀ ਉਹਨਾਂ ਦਾ ਹੁਕਮ ਮੰਨ ਕੇ ਤੁਰ ਪਏ। ਤੇ ਰਾਹ 'ਚ ਜਦੋਂ ਗਏ ਤੇ ਇੱਥੇ ਗਾਂ ਖੜ੍ਹੀ ਹੈ ਜੀ, ਗਾਂ ਨੂੰ ਉਹਨਾਂ ਨੇ ਥਾਪੀ ਦਿੱਤੀ ਤੇ ਉਹਨਾਂ ਦੇ ਥਣਾਂ ਚੋਂ ਧਾਰਾਂ ਚੋਣ ਲੱਗ ਪਈਆਂ ਦੁੱਧ ਦੀਆਂ। ਉਹਨਾਂ ਨੇ ਆਪਦੇ ਕਮੰਡਲ 'ਚ ਦੁੱਧ ਪਾ ਕੇ ਤੇ ਸੰਤ ਅੱਬਾ ਨੰਦ ਜੀ ਦੇ ਉਹ ਦੁੱਧ ਉਹਨਾਂ ਦੇ ਹਾਜ਼ਰ ਕੀਤਾ। ਉੱਥੋਂ ਫਿਰ ਉਹਨਾਂ ਨੇ ਕਹਿਤਾ ਜੀ ਤੁਹਾਡੀ ਹੁਣ ਭਗਤੀ ਪੂਰੀ ਹੋ ਗਈ ਹੈ, ਤੁਸੀਂ ਆਪਦਾ ਜਿੱਥੇ ਮਰਜ਼ੀ ਡੇਰਾ ਲਾ ਸਕਦੇ ਹੋ। ਉਦੋਂ ਬਾਅਦ ਫਿਰ ਇੱਥੇ ਬਾਬਾ ਜੀ ਆਏ ਆ, ਇੱਥੇ ਉਹਨਾਂ ਨੇ ਭਗਤੀ ਕੀਤੀ ਹੈ ਤੇ ਸਾਰੇ ਸੰਸਾਰ ਨੂੰ ਤਾਰਿਆ ਜੀ। ਬੜੀਆਂ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਜੀ। ਇੱਥੇ ਜੇ ਮਤਲਬ ਕਿਸੇ ਦੇ ਬੱਚਾ ਨਹੀਂ ਹੁੰਦਾ ਜੀ, ਉਹ ਸੁੱਖ ਲੈ ਕੇ ਤੜਾਗੀ ਸੁੱਖ ਕੇ ਜਾਂਦੇ ਆ। ਜੇ ਕਿਸੇ ਦੇ ਦੁੱਧ ਨਹੀਂ ਹੁੰਦਾ ਜੀ, ਉਹ ਕਿੱਲੇ ਚੜ੍ਹਾ ਕੇ ਜਾਂਦੇ ਆ। ਜੇ ਕਿਸੇ ਦੇ ਮੋਂਘੇ ਹੁੰਦੇ ਜੀ, ਉਹ ਇੱਥੇ ਬੋਕਰਾਂ ਚੜ੍ਹਾ ਕੇ ਜਾਂਦੇ, ਨੂਣ ਤੇ ਬੋਕਰ। ਜੇ ਕਿਸੇ ਦੇ ਨਵਾਂ ਵਿਆਹ ਹੁੰਦਾ ਜੀ, ਉਹ ਗੰਢ ਜੋੜਾ ਇੱਥੇ ਮਿੱਟੀ ਕੱਢ ਕੇ ਜਾਂਦੇ ਜੀ।
ਸੋ ਇਹ ਜਾਣੀ ਬਹੁਤ ਹੀ ਮਹਾਰਾਜ ਨੇ, ਇਹਨਾਂ ਨੇ ਬਹੁਤ ਹੀ ਕਰਤੱਵ ਕੀਤੇ, ਬਹੁਤ ਹੀ ਮਹਾਂਪੁਰਸ਼ ਵੱਡੇ।
ਜਿਹੜਾ ਬੰਦਾ ਇੱਥੇ ਸੁਖਨਾ ਸੁੱਖ ਕੇ ਜਾਂਦਾ, ਉਹਦੀ ਸਾਰੀ ਸੁਖਨਾ ਪੂਰੀ
ਸੁਖਨਾ ਪੂਰੀ ਹੁੰਦੀ ਹੈ, ਉਹਦਾ ਅਰਦਾਸ ਕਰਾਉਂਦੇ ਜੀ ਆਪਾਂ ਤੋਂ ਵੀ ਤੁਸੀਂ ਸਾਡੀ ਅਰਦਾਸ ਕਰੋ ਵੀ ਸਾਡੀ ਆਹ ਮਨਸ਼ਾ ਪੂਰੀ ਹੋ ਜੇ। ਤੇ ਜਦੋਂ
ਕਿਉਂਕਿ ਦੇਖਿਆ ਗਿਆ ਵੀ ਸੰਗਤ ਜਿਹੜੀ ਹੈ ਨਾ ਕਾਫੀ ਮਤਲਬ ਇੱਥੇ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ।
ਹਾਂਜੀ, ਸਭ ਤੋਂ ਵੱਡਾ ਤਾਂ ਕਾਰਨ ਇਹ ਹੈ ਜੀ, ਇੱਥੇ ਨਾ ਕੋਈ ਦਵੈਤ ਨਹੀਂ, ਕੋਈ ਜਾਤੀ ਭਾਵ ਨਹੀਂ, ਕਿਸੇ ਨੂੰ ਇਹ ਨਹੀਂ ਵੀ ਕਿਸੇ ਨੂੰ ਇੱਥੇ ਵੜਨ ਨਹੀਂ ਦੇਣਾ। ਸਭ ਜਾਤਾਂ ਦਾ ਇਹ ਮਤਲਬ ਗੁਰੂ ਹੈ ਜੀ। ਤੇ ਮਹਾਂਪੁਰਸ਼ ਸਭ ਨੂੰ ਮੰਨਤਾ ਏਕ ਮੰਨਦੇ ਆ। ਇੱਥੇ ਕੋਈ ਦਵੈਤ ਨਹੀਂ ਗੀ ਵੀ ਕਿਸੇ ਨੂੰ ਇਹਨੂੰ ਨਹੀਂ ਜਾਤ ਨੂੰ ਵੜਨ ਦੇਣਾ। ਇਹ ਜਾਤ ਤੋਂ ਉੱਪਰ ਉੱਠ ਕੇ ਸਾਰਾ ਇਹ ਬਾਬਾ ਸਥਾਨ ਹੈ।
ਜੋ ਅੱਜ ਵਿਸਾਖੀ ਮੌਕੇ ਇੱਥੇ ਲੰਗਰ ਲਗਾਇਆ ਗਿਆ, ਤਾਂ ਕੀ ਕਹਿਣਾ?
ਮੇਰਾ ਨਾਂ ਜੀ ਸੁਖਦੀਪ ਸਿੰਘ ਤੇ ਮੈਂ ਮੌਜੂਦਾ ਸਰਪੰਚ ਹਾਂ, ਸੂਬਾ ਸਰਪੰਚ। ਤੇ ਧੰਨ ਧੰਨ ਬਾਬਾ ਰਾਮ ਸਾਲੂ ਦੀ ਯਾਦ ਦੇ ਵਿੱਚ ਆਏ ਸਾਲ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਤੇ ਆਏ ਸਾਲ ਅਸੀਂ ਮੰਨ ਕੇ ਚੱਲੋ ਬਾਬਾ ਜੀਵਨ ਸਿੰਘ ਕਲੱਬ ਤੇ ਗ੍ਰਾਮ ਪੰਚਾਇਤ ਪੱਕਾ ਰਲ ਕੇ ਅਸੀਂ ਸਹਿਯੋਗ ਦੇ ਨਾਲ ਆਏ ਸਾਲ ਸੰਗਤਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ।
ਤੇ ਕਿੰਨੇ ਕਿੰਨੇ ਚਿਰ ਤੋਂ ਇੱਥੇ ਕਰ ਰਹੇ ਹੋ ਸੇਵਾ ਤੁਸੀਂ?
ਤੇ ਬਹੁਤ ਸਾਨੂੰ ਟਾਈਮ ਹੋ ਗਿਆ ਜੀ। ਪਹਿਲਾਂ ਕਲੱਬ ਦੇ ਤੌਰ ਤੇ ਕਰਦੇ ਹੁੰਦੇ ਸੀ, ਚਲੋ ਹੁਣ ਪ੍ਰਮਾਤਮਾ ਨੇ ਸੇਵਾ ਦਾ ਮੇਵਾ ਬਖਸ਼ਿਆ ਜੀ, ਹੁਣ ਨਗਰ ਦੀ ਜ਼ਿੰਮੇਵਾਰੀ ਵੀ ਆ, ਪਰ ਰਲ ਮਿਲ ਕੇ ਦੂਜਾ ਆਏ ਸਾਲ ਅਸੀਂ ਕਰਦੇ ਹਾਂ ਜੀ।
ਵਿਸਾਖੀ ਜਿਹੜੀ ਹੈ ਇੱਥੇ ਪਿੰਡ ਪੱਕਾ ਦੀ ਕਾਫੀ ਮਸ਼ਹੂਰ ਮੰਨੀ ਜਾਂਦੀ, ਕੀ ਖਾਸੀਅਤ ਹੁੰਦੀ ਹੈ ਇਹਦੇ 'ਚ?
ਇੱਥੇ ਜੀ ਧੰਨ ਧੰਨ ਬਾਬਾ ਰਾਮ ਸਾਲੂ ਜੀ ਦੀ ਬਹੁਤ ਸਾਡੇ ਨਗਰ ਤੇ ਅਪਾਰ ਕਿਰਪਾ ਜੀ, ਤੇ ਬਹੁਤ ਸਾਡੀ ਸੰਗਤ ਦੀ ਸ਼ਰਧਾ ਹੁੰਦੀ ਬਾਬਾ ਜੀ ਦੇ ਦਰ ਤੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਪ੍ਰਧਾਨ, ਗੁਰਦੁਆਰਾ ਪ੍ਰਬੰਧਕ ਕਮੇਟੀ ਸਾਬਕਾ ਪ੍ਰਧਾਨ ਜੀ। ਸੋ ਸਾਡਾ ਨਗਰ ਪਿੰਡ ਪੱਕਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੰਨ ਧੰਨ ਬਾਬਾ ਰਾਮ ਸਾਲੂ ਜੀ ਦਾ ਪਵਿੱਤਰ ਵਿਸਾਖੀ ਦਾ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਹਾਂ ਜੀ। ਸਾਰੇ ਹੀ ਨਗਰ ਦਾ, ਸਮੂਹ ਨਗਰ ਪੰਚਾਇਤ, ਸਾਡੇ ਪਿੰਡ ਦੇ ਕਲੱਬ ਦੇ ਜੋ ਹੋਣਹਾਰ ਨੌਜਵਾਨ ਆ ਜੀ, ਉਹ ਸਾਡਾ ਬਹੁਤ ਸਹਿਯੋਗ ਕਰ ਰਹੇ ਜੀ। ਆਪਾਂ ਦੇਖ ਹੀ ਰਹੇ ਹਾਂ ਸਵੇਰ ਤੋਂ ਲੈ ਕੇ ਇੱਥੇ ਸੇਵਾ ਜਿਹੜੀ ਹੈਗੀ ਆ ਤਨਦੇਹੀ ਦੇ ਨਾਲ ਨਿਭਾ ਰਹੇ ਆ ਔਰ ਸੰਗਤਾਂ ਜਿਹੜਾ ਮਿਲਕ ਸ਼ੇਕ ਦਾ ਆਨੰਦ ਮਾਣ ਰਹੀਆਂ ਜੀ। ਠੰਡੇ ਮਿੱਠੇ ਜਲ ਦੀ ਸੇਵਾ ਹਰ ਸਾਲ ਅਸੀਂ ਲਗਾਉਣੇ ਜੀ। ਐਤਕੀ ਸਾਡਾ ਜਿਹੜਾ ਮਨ ਸੀਗਾ, ਮਿਲਕ ਸ਼ੇਕ ਦਾ ਅਸੀਂ ਪ੍ਰੋਗਰਾਮ ਬਣਾਇਆ ਜੀ। ਸੰਗਤਾਂ ਦੇ ਚਰਨਾਂ ਦੇ ਵਿੱਚ, ਬਾਹਰੋਂ ਆਈਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਅਸੀਂ ਮਿਲਕ ਸ਼ੇਕ ਦੀ ਸੇਵਾ ਕਰ ਰਹੇ ਹਾਂ ਜੀ। ਸੋ ਸਾਰੀ ਟੀਮ ਦਾ ਸਾਡੀ ਦਾ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਸਾਡੇ ਸਰਪੰਚ ਸਾਹਿਬ ਹਰ ਸਾਲ ਕੋਈ ਵੀ ਫੰਕਸ਼ਨ ਹੋਵੇ ਪਿੰਡ ਦੇ ਵਿੱਚ, ਕੋਈ ਸੰਘਰਸ਼ ਹੋਵੇ, ਉਹਦਾ ਮੋਹਰੀ ਹੁੰਦੇ ਸਾਡੇ ਸਰਪੰਚ ਸਾਹਿਬ ਔਰ ਸਮੁੱਚੀ ਪੰਚਾਇਤ ਸਾਡੀ ਇੱਥੇ ਹਾਜ਼ਰ ਹੈ ਜੀ। ਔਰ ਅਸੀਂ ਧੰਨਵਾਦ ਕਰਦੇ ਹਾਂ, ਇਹੋ ਜਿਹੇ ਹੋਣਹਾਰ ਪੰਚਾਇਤਾਂ, ਇਹੋ ਜਿਹੇ ਹੋਣਹਾਰ ਸਰਪੰਚ ਨਗਰਾਂ ਨੂੰ ਚਾਹੀਦੇ ਆ ਜੋ ਕਿ ਕਿਸੇ ਵੀ ਕੰਮ ਦੇ ਵਿੱਚ ਪਿੱਛੇ ਨਾ ਹਟਣ ਔਰ ਸਮੁੱਚੇ ਮੇਲਾ ਹੋਵੇ, ਟੂਰਨਾਮੈਂਟ ਹੋਵੇ ਜਾਂ ਨਗਰ ਦਾ ਕੋਈ ਸਾਂਝਾ ਕੰਮ ਹੋਵੇ, ਜਿਸ ਤਰ੍ਹਾਂ ਸਾਡੇ ਪਿੰਡ ਦੀਆਂ ਪੁਲੀਆਂ, ਰਸਤੇ ਟੁੱਟੇ ਸੀਗੇ, ਸੋ ਸਮੁੱਚੇ ਇਸ ਸਰਪੰਚ ਸਾਹਿਬ ਦੀ ਬਦੌਲਤ ਅਸੀਂ ਮੇਲੇ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਨੂੰ ਬੜੀ ਦਿੱਕਤ ਪਰੇਸ਼ਾਨੀ ਆਉਣੀ ਸੀਗੀ। ਅਸੀਂ ਪੁਲੀਆਂ ਬਣਵਾ ਕੇ ਪਿੰਡ ਦਾ ਸਾਫ ਸੁਥਰਾ ਵਿਕਾਸ ਕਰਨ ਦੇ ਵਚਨਬੱਧ ਹਾਂ। ਅਸੀਂ ਸਰਪੰਚ ਸਾਹਿਬ ਦੇ ਬਿਲਕੁਲ ਨਾਲ ਆ ਜੀ। ਸਮੁੱਚੀ ਟੀਮ ਸਾਡੀ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦੀ ਹੈ, ਕਿਉਂਕਿ ਜਦੋਂ ਵੀ ਕਿਤੇ ਸਾਨੂੰ ਲੋੜ ਪੈਂਦੀ ਆ, ਸਰਪੰਚ ਸਾਹਿਬ ਸਾਡੇ ਨਾਲ ਖੜਦੇ ਆ।
ਕਿੰਨਾ ਕੁ ਲੋਕਾਂ ਦੇ ਵਿੱਚ ਕਿੰਨਾ ਕੁ ਕਰੇਜ਼ ਹੈ ਇਹ ਨੂੰ ਲੈ ਕੇ?
ਦੇਖੋ ਜੀ, ਸਾਡੇ ਸਰਪੰਚ ਸਾਹਿਬ ਸਰੀਰਕ ਤੌਰ ਤੇ ਬੇਸ਼ੱਕ ਹੈਂਡੀਕੈਪਟ ਆ, ਪਰ ਸੋਚ ਇਹਨਾਂ ਦੀ ਐਡੀ ਕੁ ਉੱਚੀ ਤੇ ਸੁੱਚੀ ਆ। ਜਦੋਂ ਵੀ ਕਿਤੇ ਗੱਲ ਆਉਂਦੀ ਆ, ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਸਾਡੇ ਵੀਰ ਦਾ ਨਾਮ ਧਰੂ ਤਾਰਿਆਂ ਵਾਂਗੂੰ ਚਮਕਦਾ ਜੀ। ਕੋਈ ਵੀ ਪਿੰਡ ਦਾ ਸਾਂਝਾ ਕੰਮ ਹੋਵੇ, ਸਮੁੱਚਾ ਨਗਰ ਸਾਡੇ ਵੀਰ ਨੂੰ ਐਤਕੀਂ ਬੜਾ ਮਾਣ ਸਤਿਕਾਰ ਬਖਸ਼ਿਆ, ਸਰਪੰਚ ਬਣਾ ਲਿਆ ਪਿੰਡ ਨੇ। ਇਹਦੇ ਵਿੱਚ ਸਾਨੂੰ ਇਹ ਯਾਨੀ ਕਿ ਦਿਖ ਰਿਹਾ ਜੀ, ਜੇ ਸੀਪਾ ਸਰਪੰਚ ਪਿੰਡ ਦੀ ਨੁਮਾਇੰਦਗੀ ਕਰ ਰਿਹਾ ਤੇ ਇਹਦੇ ਵਿੱਚ ਕੋਈ ਕੁਆਲਿਟੀ ਹੈ, ਇਸ ਬੰਦੇ ਦੇ ਵਿੱਚ ਕੁਆਲਿਟੀ ਹੈ ਔਰ ਸਾਰਾ ਨਗਰ ਨਾਲ ਖੜਾ ਜੀ ਔਰ ਧੰਨਵਾਦ ਕਰਦੇ ਹਾਂ ਸਾਡੇ ਸੇਖੋਂ ਸਾਹਿਬ ਜੀ ਇੱਥੇ ਪਹੁੰਚੇ ਜੀ। ਸੋ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹ ਬੜੀ ਪਵਿੱਤਰ ਜਗ੍ਹਾ ਹੈ। ਬਾਬਾ ਰਾਮ ਸ਼ਾਲੂ ਜੀ ਨੇ ਇੱਥੇ ਤਪ ਕੀਤਾ ਹੈ ਔਰ ਤਪ ਕਰਕੇ ਐਸੀ ਸਿੱਧੀ ਪ੍ਰਾਪਤ ਕੀਤੀ ਹੈ ਕਿ ਜੋ ਵੀ ਇਸ ਦਰ ਤੇ ਆਉਂਦਾ, ਉਹ ਖਾਲੀ ਨਹੀਂ ਜਾਂਦਾ। ਸਿਰਫ ਇੱਥੇ ਨਹੀਂ, ਹੋਰ ਵੀ ਬਹੁਤ ਜਗ੍ਹਾ ਤੇ ਬਾਬਾ ਜੀ ਦੇ ਸਥਾਨ ਨੇ। ਸੋ ਇੱਥੇ ਜਿਹੜਾ ਇਲਾਕੇ ਦੀ ਸੰਗਤ ਹੈ ਸਾਰੀ, ਉਹ ਆ ਕੇ ਆਪਣਾ ਮਸਤਕ ਨਿਵਾਉਂਦੀ ਹੈ ਔਰ ਆਪਣੀਆਂ ਜੋ ਉਹਨਾਂ ਦੀਆਂ ਮਨੋਕਾਮਨਾ ਹੁੰਦੀਆਂ, ਪੂਰੀਆਂ ਕਰਦੀ ਹੈ। ਸੋ ਮੈਂ ਬਸ ਇਸ ਮੌਕੇ ਦੇ ਉੱਤੇ ਸਭ ਨੂੰ ਵਧਾਈ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਇਸ ਮਨੁੱਖਤਾ ਨੂੰ ਜੋ ਤੇਰੇ ਦਰ ਤੇ ਆਈ ਹੈ, ਇਹਨੂੰ ਆਪਦੇ ਚਰਨਾਂ ਨਾਲ ਜੋੜ ਕੇ ਰੱਖੀਂ, ਪਾਪਾਂ ਵਿਘਨਾਂ ਦਾ ਨਾਸ਼ ਕਰੀਂ ਔਰ ਚੜ੍ਹਦੀ ਕਲਾ 'ਚ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਪ ਲਗਾਇਆ ਪਿੰਡ ਪੱਕੇ ਵਿਸਾਖੀ ਮੌਕੇ, ਤਾਂ ਕਿੰਨੇ ਯੂਨਿਟ ਹੋ ਚੁੱਕੇ ਆ ਹੁਣ ਤੱਕ ਔਰ ਕਿੰਨੇ ਯੂਨਿਟ ਕਰਨ ਹੋਣ ਦਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਗੁਰਜੀਤ ਸਿੰਘ ਢਿੱਲੋਂ। ਅੱਜ ਜਿਹੜਾ ਵਿਸਾਖੀ ਮੌਕੇ ਪੱਕੇ ਪਿੰਡ ਖੂਨਦਾਨ ਕੈਂਪ ਹੈ, ਇਹ ਸਵੇਰੇ 9 ਵਜੇ ਯਾਨੀ ਕਿ ਸ਼ੁਰੂ ਕਰਤਾ ਸੀ ਅਸੀਂ। ਇਹਦੇ ਵਿੱਚ 20-25 ਯੂਨਿਟ ਜਿਹੜੇ ਬਲੱਡ ਡੋਨੇਟ ਹੋ ਚੁੱਕਿਆ ਹੁਣ ਤੀਕਰ, ਤੇ ਅਸੀਂ 4 ਕੁ ਵਜੇ ਦੇ ਤੀਕਰ ਹਜੇ ਕੈਂਪ ਚੱਲੂਗਾ। ਉਮੀਦ ਆ, ਡੋਨਰ ਆ ਰਹੇ ਆ ਜੀ, ਜਿਵੇਂ ਲੇਡੀਜ਼ ਕਾਫੀ ਆ ਰਹੀਆਂ, ਜਿਵੇਂ ਫਸਟ ਟਾਈਮ ਬਲੱਡ ਦੇ ਰਹੇ ਆ। ਹਾਂਜੀ।
ਤੇ ਕੀ ਲੋਕਾਂ ਨੂੰ ਕਹਿਣਾ ਚਾਹੋਗੇ ਵੀ ਜਿਵੇਂ ਕੈਂਪ ਲੱਗਦੇ ਆ, ਲੋਕੀ ਜਿਹੜੇ ਆ ਬਲੱਡ ਦੇਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਦੇ ਆ?
ਲੋਕਾਂ ਨੂੰ ਬਸ ਇਹੀ ਅਪੀਲ ਹੈ ਜੀ ਵੀ ਬਲੱਡ ਦੇਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਨੂੰ ਲੋੜ ਪੈਂਦੀ ਆ, ਉਦੋਂ ਅਗਲਾ ਆਉਂਦਾ ਵੀ ਸਾਨੂੰ ਬਲੱਡ ਚਾਹੀਦਾ। ਪਰ ਆਪਾਂ ਇਹ ਸੋਚ ਕੇ ਆਪਾਂ ਨੂੰ ਬਲੱਡ ਦੇਣਾ ਚਾਹੀਦਾ ਕਿ ਕਿਸੇ ਨੂੰ ਲੋੜ ਹੈ, ਕਿਉਂਕਿ ਇੱਕ ਯੂਨਿਟ ਬਲੱਡ ਨਾਲ ਆਪਾਂ ਤਿੰਨ ਤੋਂ ਚਾਰ ਪੇਸ਼ੈਂਟ ਨੂੰ ਬਚਾ ਸਕਦੇ ਹਾਂ। ਸੋ ਵੱਧ ਤੋਂ ਵੱਧ ਬਲੱਡ ਡੋਨੇਟ ਕਰਨਾ ਚਾਹੀਦਾ। ਅਸੀਂ ਵੀ ਹੁਣ ਇੱਥੇ ਸੈਮੀਨਾਰ ਵਗੈਰਾ ਲਾ ਰਹੇ ਹਾਂ, ਕਿਉਂਕਿ ਨਾਰਮਲੀ ਇਹ ਕੈਂਪਾਂ ਦੇ ਵਿੱਚ ਨੈਗੇਟਿਵਿਟੀ ਲੋਕਾਂ ਦੇ ਮਨਾਂ ਵਿੱਚ ਜ਼ਿਆਦਾ ਹੁੰਦੀ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਐਕਚੁਅਲੀ ਇਹਦੇ ਬਾਰੇ, ਪਰ ਅਗਲਾ ਕਹਿ ਦਿੰਦਾ ਇੱਥੇ ਐਂ ਹੋ ਜਾਂਦਾ, ਐਂ ਹੋ ਜਾਂਦਾ। ਫਿਰ ਸਾਡੀ ਕੋਸ਼ਿਸ਼ ਵੀ ਹੁੰਦੀ ਆ ਵੀ ਉਹਨਾਂ ਨੂੰ ਇਹ ਚੀਜ਼ ਸਮਝਾਈ ਜਾਵੇ।